ਸੰਗਤ ਜੀ, ਜਦੋਂ 1761 ਈਸਵੀ ਸੰਨ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਲੜਾਈ ਮਰਹੱਟਿਆਂ ਦੇ ਨਾਲ ਹੋਈ ਪਾਣੀਪਤ ਦੇ ਵਿੱਚ, ਪਾਣੀਪਤ ਦੇ ਵਿੱਚ ਮਰਹੱਟਿਆਂ ਦਾ ਲੱਕ ਤੋੜ ਦਿੱਤਾ ਅਹਿਮਦ ਸ਼ਾਹ ਅਬਦਾਲੀ ਨੇ। ਅਹਿਮਦ ਸ਼ਾਹ ਅਬਦਾਲੀ ਨੇ ਫਿਰ ਦੂਜਾ ਚੁਣਿਆ ਕਿ ਸਿੱਖਾਂ ਤੇ ਹਮਲਾ ਕੀਤਾ ਜਾਏ। ਉਹਦਾ ਕਾਰਨ ਪਤਾ ਕੀ ਸੀ? ਸਾਧ ਸੰਗਤ ਜੀ, ਜਿਸ ਵੇਲੇ ਨਾਦਰ ਸ਼ਾਹ ਚੜ੍ਹ ਕੇ ਆਇਆ, ਇਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ ਵੇਲਾ ਸੀ। ਨਾਦਰ ਸ਼ਾਹ ਨੂੰ ਜੇਕਰ ਬਾਹਰੀ ਹਮਲਾਵਰ ਨੂੰ ਰੋਕਿਆ ਤੇ ਉਹ ਸਿੰਘਾਂ ਨੇ ਰੋਕਿਆ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ। ਸਾਧ ਸੰਗਤ, ਫਿਰ ਜਿਹੜੇ ਮਿਸਲਾਂ ਦੇ ਸਰਦਾਰ ਸਨ, ਸਾਡੀਆਂ 12 ਮਿਸਲਾਂ ਸਨ, 12 ਜਥੇ ਸਨ ਤੇ 12 ਇਹਨਾਂ ਦੇ ਮੁਖੀ ਸਨ। ਪਰ ਜਦੋਂ ਕਿਤੇ ਇਹਨਾਂ ਦੇ ਵਿੱਚ ਤਲਖੀ ਹੁੰਦੀ ਤੇ ਮਿਸਲਾਂ ਦੇ ਸਰਦਾਰ ਇੱਕ ਦੂਜੇ ਦਾ ਬੰਦਾ ਮਾਰਨ ਤੱਕ ਪਹੁੰਚ ਜਾਂਦੇ। ਪਰ ਜਦੋਂ ਕੌਮ ਦੇ ਭਲੇ ਦੀ ਗੱਲ ਹੁੰਦੀ ਤੇ ਉੱਥੇ ਏਕਾ ਕਰਕੇ ਇਹ ਬੋਲਾ ਦ੍ਰਿੜ ਕਰਦੇ, ਸੰਪਰਦਾਇ ਵੰਡ ਨਾ ਪਾਓ, ਰਲ ਮਿਲ ਤੁਰ ਖੜ ਪੰਥ ਬਚਾਓ। ਇਹ ਫਿਰ ਕਹਿੰਦੇ, ਮਿਸਲ ਵੰਡ ਅਬ ਕਬੋ ਨਾ ਪਾਓ, ਰਲ ਮਿਲ ਤੁਰ ਖੜ ਪੰਥ ਬਚਾਓ। ਵੀ ਹੁਣ ਮਿਸਲਾਂ ਦੇ ਆਧਾਰ ਤੇ ਵੰਡ ਨਹੀਂ ਪੈਣੀ ਚਾਹੀਦੀ, ਸਾਨੂੰ ਆਪਣਾ ਪੰਥ ਬਚਾਉਣਾ ਚਾਹੀਦਾ ਹੈ। ਇਹਨਾਂ ਦਾ ਟੀਚਾ ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਨਿਰੋਲ ਵਿਚਾਰਧਾਰਾ ਹੁੰਦਾ ਸੀ। ਸਾਧ ਸੰਗਤ ਜੀ, ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ, ਸਿੰਘਾਂ ਨੇ ਇਹਨੂੰ ਖਾਲੀ ਕਰਕੇ ਇੱਥੋਂ ਤੋਰਿਆ ਤੇ ਜਦੋਂ ਇਹ ਲਾਹੌਰ ਪਹੁੰਚਿਆ ਤੇ ਇਹਨੇ ਜ਼ਕਰੀਆ ਖਾਨ ਤੋਂ ਪੁੱਛਿਆ ਸੀ, ਇਹ ਲੰਮੀਆਂ ਦਾੜ੍ਹੀਆਂ ਤੇ ਕੇਸਾਂ ਵਾਲੇ ਕੌਣ ਹਨ ਜਿਨ੍ਹਾਂ ਨੇ ਮੇਰਾ ਰਾਹ ਰੋਕਿਆ? ਫਿਰ ਜ਼ਕਰੀਆ ਖਾਨ ਨੇ ਤੁਹਾਡੇ ਪੁਰਖਿਆਂ ਬਾਰੇ, ਤੁਹਾਡੇ ਸਿੱਖ ਸਰਦਾਰਾਂ ਦੇ ਬਾਰੇ ਦੱਸਿਆ ਸੀ, ਉਹ ਦੁਸ਼ਮਣ ਹੈ ਸਾਡਾ ਜ਼ਕਰੀਆ ਖਾਨ। ਤੇ ਜਿਸ ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਆਖਿਆ, ਉਹ ਬੋਲ ਪੰਥ ਪ੍ਰਕਾਸ਼ ਦੇ ਵਿੱਚ ਦਰਜ ਨੇ। ਇੱਕ ਇੱਕ ਬੋਲ ਉਹ ਬੜਾ ਮੈਨੂੰ ਪ੍ਰੀਤਕਾਰ ਲੱਗਦਾ ਹੈ ਤੇ ਉਹ ਸੁਣਨ ਵਾਲਾ। ਇਹ ਕੇਵਲ ਇਹਨੂੰ ਕੰਨ ਰਸ ਨਾ ਸਮਝਿਓ, ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਧਾਰਨ ਕਰਿਓ ਵੀ ਸਾਡੇ ਪੁਰਖਿਆਂ ਦਾ ਇਤਿਹਾਸ ਕੀ ਸੀ, ਜਿਹਨੂੰ ਸੁਣ ਕੇ ਤੁਹਾਨੂੰ ਮਾਣ ਮਹਿਸੂਸ ਹੋਵੇਗਾ। ਇਹ ਨਾਦਰ ਸ਼ਾਹ ਨੂੰ ਜ਼ਕਰੀਆ ਖਾਨ ਕਹਿੰਦਾ, ਹਿੰਦੂ ਤੁਰਕਣ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ। ਵਿਆਹ ਨਿਕਾਹ ਨਾ ਏਕ ਰਹਿ ਹੈ, ਭੁਗਤ ਆਨੰਦ ਆਨੰਦ ਪੜੈ ਹੈ। ਸਿੰਘ ਸਿੰਘਣੀ ਜੋ ਮਰ ਜੈ ਹੈ, ਬਾਂਟਤ ਹਲਵਾ ਤੁਰਤ ਬਣੈ ਹੈ। ਕਿਰਿਆ ਕਰਮ ਕਰਾਵਤ ਨਾਹੀ, ਗੰਗਾ ਹੱਡੀਆਂ ਪਾਵਤ ਨਾਹੀ। ਕਰਤ ਦੁਸਹਿਰਾ ਗ੍ਰੰਥ ਪੜ੍ਹਾਵਤ, ਅੰਨ ਬਸਨ ਗਰੀਬਣ ਕੋ ਦਿਵਾਵਤ। ਕੰਠੀ ਜੰਜੂ ਤਿਲਕ ਨ ਧਰਹਿ, ਬੁੱਤ ਪ੍ਰਸਤੀ ਕਦੇ ਨ ਕਰਹਿ। ਏਕ ਰੱਬ ਕੀ ਕਰਤ ਬੰਦਗੀ, ਰਖਤ ਨ ਔਰਨ ਕੀ ਮਛੰਦਗੀ।
ਵੇਦ ਪੁਰਾਨ ਕਤੇਬ ਕੁਰਾਨ ਪੜਤ ਨਾ ਸੁਣਤ ਨਾ ਮਾਨਤ ਕਾਣ, ਗੁਰ ਨਾਨਕ ਜੋ ਕਥੀ ਕਲਾਮ ਤਾਂ ਪਰ ਰਖਤ ਈਮਾਨ ਤਮਾਮ। ਇਹਨਾਂ ਪੰਕਤੀਆਂ ਦੇ ਅਰਥ ਪਤਾ ਕੀ ਸਨ? ਜਦੋਂ ਨਾਦਰ ਸ਼ਾਹ ਪੁੱਛਦਾ ਵੀ ਇਹ ਕੌਣ ਨੇ ਜਿਨ੍ਹਾਂ ਮੇਰਾ ਰਸਤਾ ਰੋਕਿਆ, ਫਿਰ ਤੁਹਾਡਾ ਦੁਸ਼ਮਣ ਜ਼ਕਰੀਆ ਖਾਨ ਉਹ ਸਿਫਤ ਕਰਦਾ ਸਿੰਘ ਸਰਦਾਰਾਂ ਦਾ, ਕਹਿੰਦਾ ਹਿੰਦੂ ਤੁਰਕਣ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰਾ ਪਾਰਾ। ਨਾ ਤੇ ਹਿੰਦੂਆਂ 'ਚ ਰਲਦੇ ਨੇ ਤੇ ਨਾ ਇਹ ਮੁਗਲਾਂ 'ਚ ਰਲਦੇ ਨੇ, ਇਹਨਾਂ ਦੋਵਾਂ ਤੋਂ ਇਹਨਾਂ ਦਾ ਫਿਰਕਾ ਪੰਥ ਵੱਖਰਾ ਹੈ। ਇਹਨੂੰ ਬਾਣੀ 'ਚ ਗੁਰੂ ਜੀ ਕਹਿੰਦੇ ਨੇ, ਪੰਡਿਤ ਮੁੱਲਾ ਜੋ ਲਿਖ ਦੀਆ ਛਾੜ ਚਲੇ ਹਮ ਕਛੂ ਨਾ ਲੀਆ। ਨਾ ਤੇ ਅਸੀਂ ਮੁੱਲਾਂ ਦੀ ਗੱਲ ਮੰਨਦੇ ਹਾਂ ਤੇ ਨਾ ਅਸੀਂ ਪੰਡਿਤ ਦੇ ਕੋਲੋਂ ਪੱਤਰੀਆਂ ਖੁਲਾ ਕੇ ਆਪਣਾ ਭਵਿੱਖ ਪੁੱਛਦੇ ਹਾਂ। ਇਹਨੂੰ ਕਹਿੰਦੇ ਨੇ ਪੰਡਿਤ ਮੁੱਲਾਂ ਛਾਡੇ ਦੋ। ਤੇ ਗੁਰੂ ਜੀ ਬਾਣੀ 'ਚ ਕਹਿੰਦੇ ਨੇ ਜਦੋਂ ਦੋਵੇਂ ਛੱਡ ਦਿੱਤੇ ਫਿਰ ਹਮਰਾ ਝਗੜਾ ਰਹਾ ਨਾ ਕੋਈ, ਸਾਡਾ ਤੇ ਝਗੜਾ ਹੀ ਕੋਈ ਨਹੀਂ। ਉਹ ਕਹਿੰਦਾ ਹਿੰਦੂ ਤੁਰਕਣ ਤੇ ਹੈ ਨਿਆਰਾ, ਫਿਰ ਕਾਇਨ ਕਾ ਪਰਾ ਪਾਰਾ। ਫਿਰ ਕਹਿੰਦਾ ਵਿਆਹ ਨਿਕਾਹ ਨਾ ਇਹ ਕਰੈ। ਇਹ ਤੁਹਾਡੇ ਪੁਰਖਿਆਂ ਦਾ ਇਤਿਹਾਸ ਹੈ ਜੱਸਾ ਸਿੰਘ ਰਾਮਗੜੀਏ ਵਰਗਿਆਂ ਦਾ। ਉਹ ਕਹਿੰਦਾ ਵਿਆਹ ਨਿਕਾਹ ਨਾ ਇਹ ਕਰੈ ਹੈ, ਨਾ ਤੇ ਇਹ ਵਿਆਹ ਕਰਦੇ ਨੇ। ਵਿਆਹ ਸੀ ਹਿੰਦੂ ਰੀਤੀ ਦੇ ਮੁਤਾਬਕ ਜੈਮਾਲਾ ਪਾ ਕੇ ਵਿਆਹ ਕਰਨਾ, ਨਿਕਾਹ ਕਹਿੰਦੇ ਸਨ ਮੁਸਲਮਾਨੀ ਤਰੀਕੇ ਦੇ ਨਾਲ ਵਿਆਹ ਕਰਨਾ। ਭੁਗਤ ਆਨੰਦ ਆਨੰਦ ਪੜੈ ਹੈ, ਤੇ ਕੌਮ ਇਹ ਹੈ ਜਿਹੜੀ ਕੇਵਲ ਆਨੰਦ ਕਾਰਜ ਕਰਦੀ ਹੈ। ਬਹੁਤ ਸਾਰੀਆਂ ਰੀਤਾਂ ਅਸੀਂ ਆਪਣੇ ਗਲ ਪਾ ਲਈਆਂ, ਜਿਸ ਤਰ੍ਹਾਂ ਰਿੰਗ ਸਰਮਨੀ ਹੈ। ਸਿੱਖੋ, ਤੁਹਾਡੀ ਮਰਿਆਦਾ 'ਚ ਨਹੀਂ ਲਿਖਿਆ ਕਿਤੇ, ਨਾ ਤੁਹਾਡੇ ਇਤਿਹਾਸ 'ਚ ਲਿਖਿਆ। ਇਹ ਈਸਾਈਆਂ ਦੀ ਪਰੰਪਰਾ ਅਸੀਂ ਆਪਣੇ ਗਲ ਪਾ ਲਈ। ਜੈ ਮਾਲਾ ਵੀ ਲਾਗੇ ਪਾਉਣ ਹਿੰਦੂ ਰੀਤੀ ਦੇ ਮੁਤਾਬਕ। ਬਸ ਹੁਣ ਬਹੁਤੀ ਵਾਰ ਤੇ ਕੇਵਲ ਮੁਸਲਮਾਨਾਂ ਵਾਲਾ ਨਿਕਾਹ ਰਹਿ ਗਿਆ ਸਿੱਖਾਂ ਕੋਲ, ਉਹ ਨਹੀਂ ਕਰਦੇ। ਗੁਰੂ ਮਿਹਰ ਕਰੇ ਇਹ ਆਨੰਦ ਕਾਰਜ ਤੱਕ ਹੀ ਸੀਮਿਤ ਰਹਿਣ। ਇਹ ਤੁਹਾਡੇ ਇਤਿਹਾਸ 'ਚ ਲਿਖਿਆ ਹੈ, ਲਿਖਿਆ ਵਿਆਹ ਨਿਕਾਹ ਨਾ ਇਹ ਕਰੈ ਹੈ, ਭੁਗਤ ਆਨੰਦ ਆਨੰਦ ਪੜੈ ਹੈ। ਫਿਰ ਕਹਿੰਦੇ ਸਿੰਘ ਸਿੰਘਣੀ ਜੋ ਮਰ ਜਾਏ ਹੈ, ਬਾਟਤ ਹਲਵਾ ਤੁਰਤ ਬਣੈ। ਭਾਵੇਂ ਕੋਈ ਘਰ ਵਿੱਚ ਮਰਦ ਤੇ ਭਾਵੇਂ ਔਰਤ, ਸਿੰਘ ਤੇ ਸਿੰਘਣੀ ਅਕਾਲ ਚਲਾਣਾ ਕਰਦੇ, ਇਹ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਵੰਡਦੇ ਹਨ। ਮਿੱਠਾ ਖੁਸ਼ੀ ਦਾ ਪ੍ਰਤੀਕ ਹੈ। ਭਾਵੇਂ ਕੋਈ ਇੱਥੇ ਪੁੱਤ ਵਿਆਹੁਣ ਆਇਆ ਤੇ ਉਹਦੇ ਹੱਥ ਤੇ ਮਿੱਠੇ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ ਜਾਂਦੀ ਹੈ। ਭਾਵੇਂ ਕੋਈ ਆਪਣੇ ਪੁੱਤ ਦੀ ਚਿਖਾ ਨੂੰ ਲਾਂਬੂ ਲਾ ਕੇ ਆਇਆ ਤੇ ਉਹਦੇ ਹੱਥਾਂ ਤੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ ਜਾਂਦੀ, ਜਿਹੜੀ ਦੁੱਖ ਤੇ ਸੁੱਖ ਵੇਲੇ ਇੱਕੋ ਜਿਹਾ ਰੱਖਣ ਦਾ ਸੰਕੇਤ ਦਿੰਦੀ ਹੈ। ਇੱਥੇ ਆਨੰਦ ਸਾਹਿਬ ਪੜ੍ਹਿਆ ਜਾਂਦਾ, ਜਿਹੜਾ ਖੁਸ਼ੀ ਦਾ ਪ੍ਰਤੀਕ ਹੈ। ਭਾਵੇਂ ਮਰਨਾ ਹੋਵੇ ਤੇ ਭਾਵੇਂ ਜੰਮਣਾ ਹੋਵੇ, ਸਿੱਖਾਂ ਦਾ ਕੋਈ ਵੀ ਸਮਾਗਮ ਆਨੰਦ ਸਾਹਿਬ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ। ਇਹਨੂੰ ਕਹਿੰਦੇ ਭੁਗਤ ਆਨੰਦ ਆਨੰਦ ਪੜੈ ਹੈ, ਸਿੰਘ ਸਿੰਘਣੀ ਜੋ ਮਰਦੈ ਹੈ, ਬਾਟਤ ਹਲਵਾ ਤੁਰਤ ਬਣੈ ਹੈ। ਫਿਰ ਉਹ ਕਹਿੰਦਾ ਕਿਰਿਆ ਕਰਮ ਕਰਾਵਤ ਨਾਹੀ, ਗੰਗਾ ਹੱਡੀਆਂ ਪਾਵਤ ਨਾਹੀ। ਇਹ ਕੌਮ ਆਪਣੇ ਪੁਰਖਿਆਂ ਦੇ ਹੱਡੀਆਂ ਤੇ ਫੁੱਲ ਅੰਗੀਠੇ ਲੈ ਕੇ ਇਹ ਹਰਿਦੁਆਰ ਨਹੀਂ ਜਾਂਦੀ। ਸਾਧ ਸੰਗਤ, ਸਾਡੇ ਸਿੱਖਾਂ ਕੀ ਕੀਤਾ? ਹਿੰਦੂ ਹਰਿਦੁਆਰ ਜਾਂਦੇ ਸਨ ਤੇ ਸਾਡਿਆਂ ਨੇ ਕੀਰਤਪੁਰ ਸਾਹਿਬ ਲੱਭ ਲਿਆ। ਸਾਧ ਸੰਗਤ, ਕਿਤੇ ਇਤਿਹਾਸ 'ਚ ਨਹੀਂ ਲਿਖਿਆ, ਤੁਹਾਡੀ ਰਹਿਤ ਮਰਿਆਦਾ 'ਚ ਲਿਖਿਆ, ਜੇ ਵਗਦਾ ਪਾਣੀ ਹੈ ਤੇ ਉਹਦੇ 'ਚ ਅਸਥੀਆਂ ਜਲ ਪ੍ਰਵਾਹ ਕਰ ਦਿਓ, ਜੇ ਨਹੀਂ ਜ਼ਮੀਨ 'ਚ ਟੋਆ ਪੁੱਟ ਕੇ ਉਹਦੇ ਵਿੱਚ ਦਫਨਾ ਦਿਓ, ਵਹਿਮ ਕੋਈ ਨਹੀਂ ਕਰਨਾ। ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਆਂ, ਇੱਕ ਭੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਹੇ। ਅਸੀਂ ਜੱਸਾ ਸਿੰਘ ਰਾਮਗੜੀਏ ਦੀ ਗੱਲ ਕਿਉਂ ਕਰਦੇ ਹਾਂ? ਕਿਉਂਕਿ ਉਹਨਾਂ ਨੇ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜਿਉਇਆ। ਉਹਨਾਂ ਨੇ ਕੋਈ ਵੀ ਕਰਮਕਾਂਡ ਆਪਣੀ ਜ਼ਿੰਦਗੀ 'ਚ ਨਹੀਂ ਕੀਤਾ। ਕਹਿੰਦਾ ਗੰਗਾ ਹੱਡੀਆਂ ਪਾਵਤ ਨਾਹੀ ਕਰਤ ਦੁਸਹਿਰਾ ਗ੍ਰੰਥ ਪੜ੍ਹਾਵਤ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਹੁੰਦਾ ਹੈ ਤੇ ਮਰ ਚੁੱਕੇ ਪ੍ਰਾਣੀ ਦੇ ਨਿਮਿਤ ਦੁਸਹਿਰਾ ਭਾਵ ਕੀ ਭੋਗ ਪਾਇਆ ਜਾਂਦਾ। ਅੰਨ ਬਸਣ ਗਰੀਬਣ ਕੋ ਦਵਾਵਤ, ਫਿਰ ਬਸਤਰ ਤੇ ਅੰਨ ਇਹ ਗਰੀਬਾਂ ਨੂੰ ਦਿੰਦੇ ਹਨ। ਕੰਠੀ ਜੰਜੂ ਤਿਲਕ ਨਾ ਧਰ ਹੈ, ਨਾ ਮੱਥੇ ਤੇ ਤਿਲਕ ਲਾਉਂਦੇ ਨੇ ਤੇ ਨਾ ਕੋਈ ਧਾਗਾ ਤਵੀਤ ਇਹ ਆਪਣੇ ਗਲੇ 'ਚ ਪਾਉਂਦੇ ਹਨ। ਕੰਠੀ ਜੰਜੂ ਤਿਲਕ ਨਾ ਧਰ ਹੈ, ਬੁੱਤ ਪ੍ਰਸਤੀ ਕਦੇ ਨਾ ਕਰ ਹੈ। ਇਹ ਕੌਮ ਬੁੱਤਾਂ ਨੂੰ ਪੂਜਣ ਵਾਲੀ ਨਹੀਂ। ਏਕ ਰੱਬ ਕੀ ਕਰਤ ਬੰਦਗੀ, ਰਖਤ ਨਾ ਔਰਨ ਕੀ ਮਸ਼ੰਦਗੀ। ਇੱਕ ਰੱਬ ਦੀ ਬੰਦਗੀ ਕਰਨ ਵਾਲੇ ਦੂਜੇ ਕਿਸੇ ਦੀ ਪਰਵਾਹ ਨਹੀਂ ਕਰਦੇ। ਇਹਨਾਂ ਨੂੰ ਪਰਵਾਹ ਹੈ ਕੇਵਲ ਇੱਕ ਸੱਚੇ ਪਾਤਸ਼ਾਹ ਦੀ। ਤੇ ਸਿੱਖ ਸਵੇਰੇ ਤੜਕੇ ਪੜ੍ਹਦਾ ਹੀ ਇਹ ਹੈ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਹ। ਹੇ ਰੱਬ ਜੀ, ਤੁਹਾਡੇ ਤੋਂ ਬਿਨਾਂ ਕਿਸੇ ਬੰਦੇ ਦੀ ਪਰਵਾਹ ਹੀ ਨਹੀਂ। ਇਹਨੂੰ ਕਹਿੰਦੇ ਨੇ ਏਕ ਰੱਬ ਕੀ ਕਰਤ ਬੰਦਗੀ, ਰਖਤ ਨਾ ਔਰਨ ਕੀ ਮਸ਼ੰਦਗੀ। ਵੇਦ ਪੁਰਾਨ ਕਤੇਬ ਕੁਰਾਨ, ਪੜਤ ਨਾ ਸੁਣਤ ਨਾ ਮਾਨਤ ਕਾਣ। ਗੁਰ ਨਾਨਕ ਜੋ ਕਥੀ ਕਲਾਮ, ਤਾਂ ਪਰ ਰਖਤ ਈਮਾਨ ਤਮਾਮ। ਜੋ ਗੁਰੂ ਨਾਨਕ ਸਾਹਿਬ ਦੀ ਕਲਾਮ ਪਵਿੱਤਰ ਬਾਣੀ ਹੈ, ਸਿੱਖਾਂ ਨੂੰ ਇਸ ਬਾਣੀ ਤੇ ਅਥਾਹ ਭਰੋਸਾ ਤੇ ਵਿਸ਼ਵਾਸ ਹੈ। ਨਾਦਰ ਸ਼ਾਹ ਨੇ ਆਖਿਆ ਸੀ, ਇਹਨਾਂ ਦੇ ਜੀਵਨ ਵਿੱਚੋਂ, ਇਹਨਾਂ ਦੇ ਕਿਰਦਾਰ ਵਿੱਚੋਂ ਮੈਨੂੰ ਰਾਜ ਭਾਗ ਦੀ ਬੂ ਆਉਂਦੀ ਹੈ, ਇਹਨਾਂ ਨੂੰ ਖਤਮ ਕਰ ਦੇ। ਸਾਧ ਸੰਗਤ, ਪਾਪੀ ਜ਼ਕਰੀਆ ਖਾਨ ਨਰਕ ਸੁਧਾਰ ਗਿਆ, ਪਰ ਸਿੰਘ ਖਤਮ ਨਹੀਂ ਹੋਏ ਉਹਦੇ। ਉਹਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾ ਲਏ। ਜਦੋਂ ਪਾਪੀ ਮਰਿਆ, ਸਾਧ ਸੰਗਤ, ਉਹਦੇ ਤੋਂ ਬਾਅਦ ਫਿਰ ਸਮਾਂ ਆਇਆ ਸਿੱਖ ਸਰਦਾਰਾਂ ਕੋਲ ਥੋੜਾ ਰਾਹਤ ਦਾ। ਫਿਰ 1761 ਵਿੱਚ ਪਾਣੀਪਤ ਦੇ ਮੈਦਾਨ ਵਿੱਚ ਮਰਹੱਟਿਆਂ ਦਾ ਲੱਕ ਤੋੜ ਕੇ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੀ ਧਰਤੀ ਤੇ ਸਿੱਖਾਂ ਤੇ ਹਮਲਾ ਕੀਤਾ। ਸਾਧ ਸੰਗਤ, ਤੇ ਹਮਲਾ ਸੀ 1762 ਵਿੱਚ।
ਅਹਿਮਦ ਸ਼ਾਹ ਅਬਦਾਲੀ ਨੇ ਇਹਨੂੰ ਸਿੱਖ ਸਰਦਾਰਾਂ ਨਾਮ ਦਿੱਤਾ ਵੱਡੇ ਘੱਲੂਘਾਰੇ ਦਾ। ਉਸ ਵੇਲੇ ਸਿੱਖਾਂ ਦੀ ਆਬਾਦੀ ਕੇਵਲ 60,000 ਸੀ। 30,000 ਤੋਂ ਲੈ ਕੇ 40,000 ਇੱਕੋ ਦਿਨ ਬੱਚੇ, ਬਜ਼ੁਰਗ, ਸਿੰਘ, ਸਿੰਘਣੀਆਂ ਸ਼ਹੀਦ ਕਰ ਦਿੱਤਾ। ਅਹਿਮਦ ਸ਼ਾਹ ਅਬਦਾਲੀ ਚਾਹੁੰਦਾ ਸੀ ਵੀ ਹੁਣ ਮੈਂ ਇਹ ਕੌਮ ਦਾ ਸਰਬਨਾਸ਼ ਕਰ ਦਿੱਤਾ। ਘੱਲੂਘਾਰੇ ਦੇ ਅਰਥ ਹੁੰਦੇ ਨੇ ਸਰਬਨਾਸ਼ ਕਰਨਾ, ਵੀ ਮੈਂ ਹੁਣ ਸਰਬਨਾਸ਼ ਕਰ ਦਿੱਤਾ ਇਸ ਕੌਮ ਦਾ। ਸਾਧ ਸੰਗਤ, ਇਸ ਘੱਲੂਘਾਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸਨ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਨ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਜਦੋਂ ਸਾਧ ਸੰਗਤ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ, ਅੱਧੇ ਤੋਂ ਵੱਧ ਕੌਮ ਦਾ ਸਰਬਨਾਸ਼ ਕਰ ਦਿੱਤਾ ਇੱਕੋ ਦਿਨ। ਇੱਕ ਛੱਪੜ ਦੇ ਪਰਲੇ ਬੰਨੇ ਖਲੋ ਕੇ ਅਹਿਮਦ ਸ਼ਾਹ ਅਬਦਾਲੀ ਨੇ ਆਖਿਆ ਸੀ, ਸਿੱਖੋ, ਤੁਹਾਡੀ ਮੈਂ ਅੱਧੇ ਤੋਂ ਵੱਧ ਕੌਮ ਮਾਰ ਦਿੱਤੀ ਹੈ, ਪਰ ਮੈਂ ਐਸਾ ਲੱਕ ਮਰਹੱਟਿਆਂ ਦਾ ਤੋੜਿਆ, ਉਹਨਾਂ ਨੇ ਸਿਰ ਨਹੀਂ ਚੁੱਕਿਆ ਤੇ ਤੁਸੀਂ ਵੀ ਸਿਰ ਨਹੀਂ ਚੱਕੋਗੇ। ਸਾਧ ਸੰਗਤ, ਇਹ 5 ਫਰਵਰੀ 1762 ਨੂੰ ਇਹ ਘੱਲੂਘਾਰਾ ਹੋਇਆ ਸੀ। ਉਸ ਵੇਲੇ ਜ਼ਖਮੀ ਹੋਏ ਸਿੰਘ ਸਰਦਾਰਾਂ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਮੇਰੇ ਸਰੀਰ ਤੇ 22 ਫੱਟ ਲੱਗੇ ਹਨ। ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਆਖਿਆ, ਮੇਰੇ ਸਰੀਰ ਤੇ 19 ਫੱਟ ਲੱਗੇ ਨੇ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਨੇ ਆਖਿਆ, ਇਸ ਘੱਲੂਘਾਰੇ ਦੇ ਦੌਰਾਨ ਮੇਰੇ ਸਰੀਰ ਤੇ 18 ਫੱਟ ਲੱਗੇ ਹਨ। ਸਾਧ ਸੰਗਤ, ਉਸੇ ਵੇਲੇ ਇੱਕ ਨਿਹੰਗ ਸਿੰਘ ਜਿਹੜਾ ਜ਼ਖਮੀ ਹੋਇਆ ਪਿਆ ਸੀ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਐ ਸੀ ਵੀ ਇਹ ਸਾਰੇ ਮਾਰ ਦਿੱਤੇ ਹਨ। ਉਹ ਆਖਰੀ ਸਵਾਸਾਂ ਤੇ ਸੀ, ਹਿੰਮਤ ਇਕੱਠੀ ਕਰਕੇ ਉੱਠਿਆ। ਉਹਨੇ ਆਪਣੀ ਤੇਗ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਕੁਝ ਸਿਪਾਹੀਆਂ ਤੇ ਵਾਰ ਕੀਤਾ ਤੇ ਝਟਕਾ ਦਿੱਤੇ। ਅਹਿਮਦ ਸ਼ਾਹ ਅਬਦਾਲੀ ਨੇ ਭੱਜ ਕੇ ਆਪਣੀ ਜਾਨ ਬਚਾਈ। ਪੂਰੇ 8 ਮਹੀਨਿਆਂ ਬਾਅਦ ਸਾਧ ਸੰਗਤ ਅਹਿਮਦ ਸ਼ਾਹ ਅਬਦਾਲੀ ਨੂੰ ਮੂੰਹ ਦੀ ਖਾਣੀ ਪਈ, ਸਿੱਖ ਸਰਦਾਰਾਂ ਨੇ ਪਿਛਾਂਹ ਮੋੜ ਦਿੱਤਾ। ਇਹ ਜੱਸਾ ਸਿੰਘ ਰਾਮਗੜ੍ਹੀਏ ਦਾ ਵੇਲਾ ਸੀ। ਸਾਧ ਸੰਗਤ, ਅਹਿਮਦ ਸ਼ਾਹ ਅਬਦਾਲੀ ਵਾਪਸ ਮੁੜ ਗਿਆ। ਉਹਨੇ ਆਪਣੇ ਪੁੱਤਰ ਜਹਾਨ ਖਾਨ ਤੈਮੂਰ ਸ਼ਾਹ ਨੂੰ ਉਹਨੇ ਫਿਰ ਲਾਹੌਰ ਤੇ ਪੰਜਾਬ ਦੇ ਗਵਰਨਰ ਬਣਾਇਆ ਤੇ ਆਖਿਆ, ਸਿੱਖਾਂ ਦੀ ਤਾਕਤ ਹੈ ਜਿਹੜੀ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖਾਂ ਦਾ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਔਰ ਤੁਸੀਂ ਇਹਨਾਂ ਦੀ ਬੇਪਤੀ ਕਰੋ। ਔਰ ਉਹਨਾਂ ਨੇ ਕੀਤੀ ਵੀ ਰੱਜ ਕੇ, ਯਤਨ ਵੀ ਕੀਤਾ। ਫਿਰ ਸਮਾਂ ਆਇਆ ਮੀਰ ਮੰਨੂ ਦਾ, ਤੇ ਮੀਰ ਮੰਨੂ ਦੇ ਵੇਲੇ ਸਿੰਘਾਂ ਨੇ ਕਹਾਵਤਾਂ ਬਣਾਈਆਂ ਸਨ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ।
ਸਾਧ ਸੰਗਤ ਜੀ, ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਕਹਾਵਤਾਂ ਬਣੀਆਂ ਸਨ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਘਰਾਂ ਵਿੱਚ ਇਹ ਗੱਲਬਾਤ ਹੁੰਦੀ ਸੀ, ਜਿੰਨਾ ਖਾਧਾ ਪੀਤਾ ਜਾਂਦਾ ਖਾ ਲਓ, ਬਾਕੀ ਤੇ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਲੈ ਜਾਣਾ। ਜੇ ਨਾਦਰ ਸ਼ਾਹ ਆਇਆ, ਉਹਦਾ ਰਸਤਾ ਸਿੰਘਾਂ ਰੋਕਿਆ। ਪਾਪੀ ਜ਼ਕਰੀਆ ਖਾਨ ਨੂੰ ਮੂੰਹ ਦੀ ਖਾਣੀ ਪਈ, ਸਿੰਘਾਂ ਦੇ ਨਾਲ ਟੱਕਰ ਲੈ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਬਾਣੀ ਦਾ ਇੱਕ ਬਚਨ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਅਹਿਮਦ ਸ਼ਾਹ ਅਬਦਾਲੀ ਵਾਪਸ ਮੁੜ ਗਏ। ਉਸ ਤੋਂ ਬਾਅਦ ਸਾਧ ਸੰਗਤ ਮੀਰ ਮੰਨੂ ਆਇਆ। ਮੀਰ ਮੰਨੂ ਦੇ ਵੇਲੇ ਹੀ ਅਦੀਨਾ ਬੇਗ ਸੀ। ਇਹਨਾਂ ਦੋਵਾਂ ਦੀ ਆਪਸ ਵਿੱਚ ਬਹੁਤ ਖਹਿਬਾਜ਼ੀ ਸੀ। ਅਦੀਨਾ ਬੇਗ ਨੇ ਪਹੁੰਚ ਕੀਤੀ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਨਾਲ, ਕਿਉਂ ਨਾ ਹੋਵੇ, ਤੁਸੀਂ ਸਾਡੇ ਨਾਲ ਰਲੋ, ਜੋ ਵੀ ਤੁਹਾਨੂੰ ਚਾਹੀਦਾ ਅਸੀਂ ਆਪਣੇ ਵੱਲੋਂ ਦਿਆਂਗੇ। ਮੀਰ ਬੰਨੂ ਦਾ ਇੱਕ ਦੀਵਾਨ ਸੀ ਕੌੜਾ ਮੱਲ, ਉਹਨੂੰ ਸਿੰਘ ਸਰਦਾਰ ਮਿੱਠਾ ਮੱਲ ਕਿਹਾ ਕਰਦੇ ਸਨ। ਉਹਦਾ ਕਾਰਨ ਸੀ ਇਹ ਹਿੰਦੂ ਪਰਿਵਾਰ ਵਿੱਚੋਂ ਸੀ ਤੇ ਸਿੱਖਾਂ ਦੇ ਨਾਲ ਬਹੁਤ ਅਸਰ ਰਸੂਖ ਰੱਖਦਾ ਸੀ, ਮੁਹੱਬਤ ਸੀ ਸਿੱਖੀ ਦੇ ਪ੍ਰਤੀ। ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਇਹ ਵਿਚਾਰ ਕੀਤੀ, ਇਹ ਦੂਰ ਅੰਦੇਸ਼ੀ ਸੀ ਉਹਦੀ, ਜੇ ਹਕੂਮਤ ਦੇ ਦਰਬਾਰੀ ਸਾਨੂੰ ਆਪਣੇ ਨਾਲ ਗੰਢ ਕੇ ਤੇ ਸਾਡੇ ਤੋਂ ਕੋਈ ਆਪਣੀ ਕੌਮ ਦਾ ਭਲਾ ਹੁੰਦਾ ਤੇ ਫਾਇਦਾ ਲੈ ਲੈਣਾ ਚਾਹੀਦਾ, ਕੋਈ ਮਾੜੀ ਗੱਲ ਨਹੀਂ, ਜਿੱਥੇ ਵਰਤਿਆ ਜਾਏ ਇਹਨਾਂ ਨੂੰ ਵਰਤ ਲੈਣਾ ਚਾਹੀਦਾ। ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਸਰਦਾਰ ਸਾਧ ਸੰਗਤ ਅਦੀਨਾ ਬੇਗ ਦੇ ਨਾਲ ਸਾਂਝ ਕਰ ਲਈ। ਫਿਰ ਬਹੁਤ ਕਾਰਜ ਇਹਨਾਂ ਨੇ ਸਿੱਖੀ ਦੇ ਪ੍ਰਤੀ ਕੀਤੇ, ਖਾਸ ਤੌਰ ਤੇ ਸ਼੍ਰੀ ਹਰਗੋਬਿੰਦਪੁਰਾ ਬਟਾਲਾ, ਉਧਰਲੇ ਪਾਸੇ ਕਲਾਨੌਰ, ਸਾਧ ਸੰਗਤ ਕੰਢੀ ਦਾ ਇਲਾਕਾ ਸੀ ਜਿਹੜਾ ਮਾਝੇ ਦਾ ਕਾਫੀ ਇਲਾਕਾ, ਉੱਥੇ ਸਰਦਾਰ ਜੱਸਾ ਸਿੰਘ ਰਾਮਗੜੀਆ ਨੇ ਆਪਣੀ ਹਕੂਮਤ ਕਾਇਮ ਕੀਤੀ। ਫਿਰ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਬਹੁਤ ਵੱਡੀ ਜ਼ੰਗੀਰ ਇਹਨਾਂ ਨੂੰ ਦਿੱਤੀ ਗਈ। ਸਾਧ ਸੰਗਤ ਸਮਾਂ ਆਪਣੀ ਚਾਲੇ ਚੱਲਦਾ ਗਿਆ। ਜਿਸ ਵੇਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਿਸਲਾਂ ਦੇ ਸਰਦਾਰ ਰਾਮ ਰੌਣੀ ਦੇ ਕਿਲੇ ਦੇ ਵਿੱਚ ਘੇਰੇ ਗਏ, ਬਾਹਰੋਂ ਫੌਜਾਂ ਨੇ ਘੇਰਾ ਪਾਈ ਰੱਖਿਆ। ਇਹ ਘੇਰਾ ਲਗਾਤਾਰ 4 ਮਹੀਨੇ ਪਿਆ ਰਿਹਾ। ਸਰਦਾਰ ਜੱਸਾ ਸਿੰਘ ਰਾਮਗੜੀਆ ਅਦੀਨਾ ਬੇਗ ਦੇ ਨਾਲ ਸਨ। ਅਦੀਨਾ ਬੇਗ ਦੀਆਂ ਫੌਜਾਂ ਨੇ ਘੇਰਾ ਪਾਇਆ ਤੇ ਜਿਸ ਵੇਲੇ ਅੰਦਰ ਰਾਸ਼ਨ ਮੁੱਕ ਗਿਆ, ਅੰਦਰਲੇ ਸਿੱਖਾਂ ਨੇ ਮਤਾ ਕੀਤਾ ਵੀ ਹੁਣ ਇਸ ਰਾਮ ਰੌਣੀ ਕਿਲੇ ਦਾ ਦਰਵਾਜ਼ਾ ਖੋਲ੍ਹ ਕੇ ਦੂਰ ਦੁਰਾਡੇ ਨਿਕਲ ਜਾਈਏ ਤੇ ਆਪਣੀਆਂ ਜਾਨਾਂ ਬਚਾ ਲਈਏ। ਫਿਰ ਤੀਰ ਦੇ ਨਾਲ ਇੱਕ ਚਿੱਠੀ ਲਿਖ ਕੇ ਸਿੱਖ ਸਰਦਾਰ ਨੇ ਭੇਜੀ ਸੀ, ਜੇ ਮੈਨੂੰ ਖਾਲਸਾ ਪੰਥ ਆਪਣੀ ਸ਼ਰਨ ਦੇ ਵਿੱਚ ਰੱਖ ਲਏ ਤੇ ਮੈਂ ਤੁਹਾਡੀ ਸ਼ਰਨ ਵਿੱਚ ਆਉਣਾ ਚਾਹੁੰਦਾ। ਸਾਧ ਸੰਗਤ ਅਦੀਨਾ ਬੇਗ ਦਾ ਸਾਥ ਛੱਡ ਕੇ ਫਿਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਆਖਿਆ, ਮੇਰੇ ਹੱਥੋਂ ਜਾਂ ਜਿਨ੍ਹਾਂ ਦਾ ਪੱਖ ਮੈਂ ਪੂਰਦਾ ਇਹਨਾਂ ਦੇ ਹੱਥੋਂ ਮੇਰੇ ਸਾਥੀਆਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਫਿਰ ਇਹ ਖਾਲਸਾ ਪੰਥ ਦੀ ਏਡੀ ਦਰਿਆ ਦਿਲੀ ਸੀ। ਇੱਕ ਬਾਣੀ ਦੀ ਪੰਕਤੀ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫਿਰ ਖਾਲਸਾ ਪੰਥ ਦੇ ਵਿੱਚ ਆ ਗਏ। ਫਿਰ ਸਾਧ ਸੰਗਤ ਇਹ ਮਤਾ ਕੀਤਾ ਸਿੱਖ ਸਰਦਾਰਾਂ ਨੇ ਵੀ ਹੁਣ ਸਾਡੀ ਹਕੂਮਤ ਬਹੁਤ ਮਜ਼ਬੂਤ ਹੈ, ਅਸੀਂ ਬਾਹਰੀ ਆ ਰਹੇ ਹਮਲਾਵਰਾਂ ਦੇ ਕੋਲੋਂ ਮਾਲ ਸਵਾਬ ਲੁੱਟ ਕੇ ਇਸ ਲੁਕਾਈ ਦੇ ਭਲੇ ਵਾਸਤੇ ਲਾਇਆ ਹੈ। 16,000 ਬਹੁ ਬੇਟੀਆਂ ਸਨ ਜਿਹੜੀਆਂ ਬੰਦੀ ਬਣਾ ਕੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਵੇਚੀਆਂ ਜਾਣੀਆਂ ਸਨ। ਉਹ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸ਼ੁਕਰ ਚੱਕੀਆ ਸਰਦਾਰ, ਇਹਨਾਂ ਨੇ ਛੁਡਾ ਕੇ ਬਾਇੱਜ਼ਤ ਉਹਨਾਂ ਦੇ ਘਰੋਂ ਘਰੀਂ ਭੇਜਿਆ। ਸਿੱਖ ਸਰਦਾਰਾਂ ਮਤਾ ਕੀਤਾ ਹੁਣ ਦਿੱਲੀ ਨੂੰ ਫਤਿਹ ਕੀਤਾ ਜਾਏ। ਸਰਦਾਰ ਬਘੇਲ ਸਿੰਘ, ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਸਾਧ ਸੰਗਤ 30,000 ਦੀ ਫੌਜ ਲੈ ਕੇ ਇਹਨਾਂ ਨੇ ਦਿੱਲੀ ਤੇ ਧਾਵਾ ਬੋਲ ਦਿੱਤਾ। ਮਾਰਚ 1783 ਨੂੰ ਸਾਧ ਸੰਗਤ ਅੱਜ ਵੀ ਤੁਸੀਂ ਕਿਤੇ ਦਿੱਲੀ ਸ਼ਹਿਰ ਵਿੱਚ ਜਾਓ, ਉੱਥੋਂ ਦੇ ਇਲਾਕਿਆਂ ਦਾ ਨਾਮ ਉਹਨਾਂ ਸਿੰਘ ਸਰਦਾਰਾਂ ਦੇ ਮਹਾਨ ਕਾਰਨਾਮਿਆਂ ਤੇ ਪਿਆ। ਇੱਕ ਜਗ੍ਹਾ ਹੈ, ਉਹਦਾ ਨਾਮ ਤੀਸ ਹਜ਼ਾਰੀ ਹੈ। ਤੀਸ ਹਜ਼ਾਰੀ ਨਾਮ ਹੀ ਜਦੋਂ ਦਿੱਲੀ ਫਤਿਹ ਕਰਨ ਦੇ ਵੇਲੇ ਸਿੰਘ ਸਰਦਾਰ ਦਿੱਲੀ ਪਹੁੰਚੇ ਤੇ ਉਹਨਾਂ ਫੌਜਾਂ ਦੀ ਗਿਣਤੀ 30,000 ਸੀ। ਜਿੱਥੇ 30,000 ਫੌਜ ਇਕੱਠੀ ਹੋਈ ਉਸ ਜਗ੍ਹਾ ਦਾ ਨਾਮ ਤੀਸ ਹਜ਼ਾਰੀ ਰੱਖ ਦਿੱਤਾ। ਦਿੱਲੀ ਵਿੱਚ ਇੱਕ ਏਰੀਆ ਹੈ ਜਿਹਦਾ ਨਾਮ ਮੋਰੀ ਗੇਟ ਹੈ। ਤੁਸੀਂ ਅੱਜ ਵੀ ਜਾਓ, ਅੱਜ ਵੀ ਉਹਦਾ ਨਾਮ ਮੋਰੀ ਗੇਟ ਹੈ। ਜਦੋਂ ਲਾਲ ਕਿਲੇ ਦੇ ਦਰਵਾਜ਼ੇ ਬੰਦ ਸਨ, ਜਿੱਥੇ ਬਾਦਸ਼ਾਹ ਬਹਿ ਕੇ ਹਕੂਮਤ ਕਰਦੇ ਸਨ, ਸਿੱਖ ਸਰਦਾਰਾਂ ਨੇ ਲਾਲ ਕਿਲੇ ਦੀ ਕੰਧ ਵਿੱਚ ਪਾੜ ਪਾ ਲਿਆ, ਮੋਰੀ ਕੱਢ ਲਈ, ਅੰਦਰ ਦਾਖਲ ਹੋ ਗਏ। ਜਿੱਥੋਂ ਪਾੜ ਪਾਇਆ ਉਹਦਾ ਨਾਮ ਮੋਰੀ ਗੇਟ ਰੱਖ ਦਿੱਤਾ। ਸਾਧ ਸੰਗਤ ਫਿਰ ਲਾਲ ਕਿਲੇ ਦੇ ਉੱਪਰ ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਨਿਸ਼ਾਨ ਸਾਹਿਬ ਝੁਲਾ ਦਿੱਤਾ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਜਦੋਂ ਨਿਸ਼ਾਨ ਸਾਹਿਬ ਦੀ ਗੱਲ ਆਵੇ ਸਾਧ ਸੰਗਤ, ਤੇ ਤੁਹਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਐਵੇਂ ਕੰਬਿਆ ਨਾ ਕਰੋ, ਐਵੇਂ ਥੋੜਾ ਹੌਸਲਾ ਰੱਖਿਆ ਕਰੋ ਵੀ ਅਸੀਂ ਤੇ ਇਹਦਾ ਹੀ ਖੱਟਿਆ ਖਾ ਰਹੇ ਹਾਂ। ਗੁਰਦੁਆਰਾ ਸਾਹਿਬ ਵੜਨ ਤੋਂ ਪਹਿਲਾਂ ਜਿਹਨੂੰ ਤੁਸੀਂ ਸਿਰ ਝੁਕਾ ਕੇ ਆਉਂਦੇ ਹੋ, ਔਰ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਿਹੜਾ ਦੂਰੋਂ ਉੱਚਾ ਫਰਲਾ ਝੁੱਲਦਾ ਕਹਿੰਦਾ ਵੀ ਗੁਰੂ ਕੇ ਸਿੱਖੋ ਆਜੋ, ਜੇ ਤੁਹਾਨੂੰ ਪ੍ਰਸ਼ਾਦਾ ਚਾਹੀਦਾ ਇੱਥੇ ਮਿਲੇਗਾ। ਜੇ ਤੁਸੀਂ ਚਿੰਤਾਵਾਂ ਤੇ ਦੁੱਖਾਂ ਵਿੱਚ ਹੋ, ਸ਼ਾਂਤੀ ਤੇ ਟਿਕਾਅ ਵੀ ਤੁਹਾਨੂੰ ਗੁਰਬਾਣੀ ਸੁਣ ਕੇ ਮਿਲੇਗਾ। ਕੜਾਹ ਪ੍ਰਸ਼ਾਦ ਦੀ ਦੇਗ ਛਕੋ ਤੇ ਤ੍ਰਿਪਤ ਹੋਵੋ। ਇੱਥੇ ਹਰ ਇੱਕ ਦੀ ਦਰਦ ਲੋੜ, ਦੁੱਖ ਤੇ ਪੀੜਾ ਨੂੰ ਸੁਣਿਆ ਜਾਏਗਾ। ਸਾਧ ਸੰਗਤ, ਤੇ ਨਿਸ਼ਾਨ ਸਾਹਿਬ ਦਿੱਲੀ ਦੇ ਲਾਲ ਕਿਲੇ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ ਆਹਲੂਵਾਲੀਆ ਸਰਦਾਰ ਨੇ ਝੁਲਾਇਆ। ਫਿਰ ਸਾਧ ਸੰਗਤ, ਉੱਥੇ ਇਸੇ ਖੁਸ਼ੀ ਵਿੱਚ ਮਠਿਆਈ ਵੰਡੀ। ਅੱਜ ਵੀ ਤੁਸੀਂ ਦਿੱਲੀ ਜਾਓ, ਜਿਸ ਜਗ੍ਹਾ ਤੇ ਸਿੱਖ ਸਰਦਾਰਾਂ ਮਠਿਆਈ ਵੰਡੀ, ਉਹਦਾ ਨਾਮ ਪੁਲ ਮਠਿਆਈ ਹੈ। ਸਾਧ ਸੰਗਤ, ਉਹ ਸਿੱਖਾਂ ਨੇ ਉਹ ਥਾਵਾਂ ਵੀ ਜੁਗੋ ਜੁਗ ਅਟੱਲ ਕਰ ਦਿੱਤੀਆਂ, ਜਿੱਥੇ ਮਹਾਨ ਕਾਰਨਾਮੇ ਕੀਤੇ। ਫਿਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਆਖਿਆ ਵੀ ਤੁਸੀਂ ਤਖਤ ਤੇ ਬਹੋ। ਸਿੱਖ ਪੜ੍ਹਦਾ ਸੀ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ, ਐਸੋ ਰਾਜ ਨਾ ਕਿਤੈ ਕਾਜ, ਜਿਤ ਹਰ ਬਿਸਰਾਏ। ਜਿਸ ਰਾਜ ਭਾਗ ਨੂੰ ਮਾਣਦਿਆਂ ਰੱਬ ਵਿਸਰ ਜਾਏ, ਉਹ ਰਾਜ ਨਹੀਂ ਚਾਹੀਦਾ ਸਾਨੂੰ। ਉਹਨਾਂ ਨੇ ਆਖਿਆ, ਦਿੱਲੀ ਬਿੱਲੀ ਮਾਰ ਲੈਣੀ ਤੇ ਦਿੱਲੀ ਮਾਰ ਲੈਣੀ ਸਾਡੇ ਵਾਸਤੇ ਇੱਕ ਹੈ। ਇੱਕ ਹਿਸਾਬ ਦੀ ਬੰਦੇ ਨੇ ਬਿੱਲੀ ਮਾਰ ਦਿੱਤੀ ਤੇ ਦਿੱਲੀ ਤੇ ਆਪਣੀ ਜਿੱਤ ਪ੍ਰਾਪਤ ਕਰ ਲਈ, ਸਾਡੇ ਵਾਸਤੇ ਇੱਕੋ ਹੈ। ਸਾਧ।